ਇਹ ਹਾਦਸਾ ਕਦੀ ਵੀ ਹੋ ਸਕਦਾ। ਆਪਾਂ ਉਸੇ ਰਸਤੇ ਤੋਂ ਤੁਹਾਨੂੰ ਮੁਕਤ ਸਕੂਲ ਦਿਖਾਉਂਦੇ ਆ। ਇਹ ਰਸਤਾ ਹੈਗਾ ਜਿੱਥੋਂ ਜਿਹੜਾ ਹੈਗਾ ਲਗਾਤਾਰ ਬੱਚੇ, ਤੁਸੀਂ ਦੇਖ ਸਕਦੇ ਹੋ ਕਿ ਮੀਡੀਆ ਨੂੰ ਦੇਖ ਕੇ ਜਿਹੜੇ ਹੈ ਬੱਚੇ ਭੱਜਦੇ ਨਜ਼ਰ ਆ ਰਹੇ ਹੈ। कि बच्चे, आपको पता है कि लाइसेंस नहीं है आपके पास और फिर भी तीन तीन लोग एक व्हीकल पे जा रहे हो।
घर जाना है हमें।
नहीं, घर तो जाना है, अगर किसी ने पकड़ ली, व्हीकल पकड़ लिया, माँ माँ बाप आपके मम्मी पापा को आपके मम्मी पापा को सजा होगी, आपको नहीं होगी।
नहीं रोकते। हमारे पास अभी ऑप्शन नहीं है। हट हट जाइए अंकल।
ਲੇਕਿਨ ਫਿਰ ਵੀ ਉਸ ਤੋਂ ਬਾਅਦ ਵੀ ਜਿਹੜੇ ਹੈ ਬੱਚੇ ਜਿਹੜੇ ਹੈ ਉਹ ਵਾਹੀਕਲਸ ਲੈ ਕੇ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕੋਲ ਕਿਆ ਲਾਇਸੈਂਸ ਹੈਗੇ? ਤੁਸੀਂ ਦੇਖ ਸਕਦੇ ਹੋ, ਇਹ ਦਿਖਾ ਰਹੇ ਕੈਮਰਾਮੈਨ, ਇਹਨਾਂ ਕੋਲ ਕੋਈ ਲਾਇਸੈਂਸ ਹੈ? ਕੋਈ ਕਿਸੇ ਕੋਲ ਲਾਇਸੈਂਸ ਨਹੀਂ ਹੈ। ਲੇਕਿਨ ਟ੍ਰੈਫਿਕ ਪੁਲਿਸ, ਟ੍ਰੈਫਿਕ ਇੰਚਾਰਜ ਜਿਹੜੇ ਹੈ ਗੁਰਬਚਨ ਸਿੰਘ ਪੂਰੀ ਤਰ੍ਹਾਂ ਜਿਹੜੇ ਹੈ ਸੁੱਤੇ ਹੋਏ ਹੈ। ਬੱਚਿਆਂ ਨੂੰ ਆਪਾਂ ਪਿਆਰ ਨਹੀਂ ਕਰਦੇ ਕਿ ਰੇਲਵੇ ਲਾਈਨ ਕ੍ਰਾਸ ਕਰ ਰਹੇ ਹਾਂ ਆਪਾਂ?
ਨਹੀਂ, ਅਸੀਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ।
ਹਾਂਜੀ ਹਾਂਜੀ ਤੇ ਤੁਸੀਂ ਕੀ ਕਹਿਣਾ ਚਾਹੋਗੇ ਹੁਣ, ਇਹ ਰੇਲਵੇ ਲਾਈਨ ਕ੍ਰਾਸ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਆਪਾਂ ਨੂੰ? ਕੋਈ ਕਦੀ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਦੇਖੋ।
ਨਹੀਂ ਹੈ ਤਾਂ ਵੈਸੇ ਬਹੁਤ ਔਖਾ। ਹਾਂਜੀ ਹਾਂਜੀ, ਇੱਕ ਦੋ ਵਾਰੀ ਤਾਂ ਵੈਸੇ ਮੈਨੂੰ ਵੀ ਮਤਲਬ ਪਤਾ ਨਹੀਂ ਚੱਲਿਆ ਹੈਗਾ ਕਿ ਟ੍ਰੇਨ ਆ ਚੁੱਕੀ ਸੀ।
ਹਾਂਜੀ ਹਾਂਜੀ
ਹੁਣ ਅਸੀਂ ਜਿਹੜੀ ਹੈ ਜੀ ਉਹਨਾਂ ਦੀ ਜਿਹੜੇ ਵਹੀਕਲ ਆ ਜੀ ਚੈਕਿੰਗ ਕਰਾਂਗੇ ਜੀ। ਉਹ ਜਦੋਂ ਸਾਨੂੰ ਜਿਹੜਾ ਵੀ ਟ੍ਰਿਪਲਿੰਗ 'ਚ ਮਿਲਿਆ ਜਾਂ ਅੰਡਰੇਜ ਬੱਚਾ ਮਿਲਿਆ ਤੇ ਉਹਨਾਂ ਦੇ ਸਾਡੇ ਵੱਲੋਂ ਚਲਾਨ ਕੀਤੇ ਜਾਣਗੇ ਸਰ।
ਸੋ ਲਗਾਤਾਰ News89 Punjab ਦੀ ਕਵਰੇਜ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੰਦੀਪ ਚੌਧਰੀ ਤੇ ਅੱਜ ਅਸੀਂ ਖੜੇ ਹਾਂ ਰਾਜਪੁਰਾ ਦੇ ਮੁਕਤ ਸਕੂਲ ਦੇ ਨੇੜੇ ਜਿਹੜਾ ਹੈ ਰੇਲਵੇ ਓਵਰਬ੍ਰਿਜ ਬਣਿਆ ਹੈ, ਉੱਥੇ ਖੜੇ ਹਾਂ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਉਰੇ ਬੱਚੇ ਜਿਹੜੇ ਹੈ ਰੇਲਵੇ ਲਾਈਨ ਜਿਹੜੀ ਹੈ ਕ੍ਰਾਸ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਹੈ ਰੇਲਵੇ ਲਾਈਨ ਕ੍ਰਾਸ ਕਰ ਰਹੇ ਤੇ ਕਿਸੇ ਟਾਈਮ ਵੀ ਉਰੇ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਸਕਦਾ। ਇਹ ਅੱਜ ਦਾ ਹੀ ਨਹੀਂ, ਇਹ ਕਈ ਸਾਲਾਂ ਤੋਂ ਜਿਹੜਾ ਲਗਾਤਾਰ ਜਿਹੜੀ ਹੈ ਇਹ ਇਹ ਸਿਸਟਮ ਚੱਲਦਾ ਆ ਰਿਹਾ ਕਿ ਜਦਕਿ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਤੁਹਾਨੂੰ ਦਿਖਾ ਰਹੇ ਹੈ ਕਿ ਨੈਸ਼ਨਲ ਹਾਈਵੇ ਵੱਲੋਂ ਪੁਲ ਜਿਹੜਾ ਇਹ ਓਵਰਬ੍ਰਿਜ ਹੈ, ਇਹਦੇ ਦੋਨੋਂ ਪਾਸੇ ਜਿਹੜਾ ਹੈ ਉਹ ਕ੍ਰਾਸਿੰਗ ਕਰਨ ਵਾਸਤੇ ਜਿਹੜੀ ਹੈ ਪੌੜੀਆਂ ਬਣਾਈ ਹੋਈ ਹੈ ਕਿ ਬੱਚੇ ਉੱਥੋਂ ਜਿਹੜਾ ਹੈ ਚੜ੍ਹ ਕੇ ਜਿਹੜਾ ਹੈ ਇਸ ਪਾਸੇ ਜਿਹੜਾ ਹੈ ਇਸ ਇਸ ਪੌੜੀਆਂ ਤੋਂ ਜਿਹੜਾ ਹੈ ਉਤਰ ਸਕਦੇ ਹਨ। ਲੇਕਿਨ ਫਿਰ ਵੀ ਫੇਰ ਵੀ ਜਿਹੜਾ ਹੈ ਸਕੂਲ ਦੀ ਇੰਨੀ ਵੱਡੀ ਅਣਗਹਿਲੀ ਹੈਗੀ। ਮੁਕਤ ਸਕੂਲ ਦੇ ਬਾਹਰ ਅਸੀਂ ਇਸ ਟਾਈਮ ਮੌਜੂਦ ਹੈ ਜਿੱਥੇ ਕਿ ਰੇਲਵੇ ਕ੍ਰਾਸਿੰਗ ਹੈਗੀ ਬਣੀ ਹੋਈ, ਉੱਥੇ ਜਿਹੜੇ ਹੈ ਇਹ ਬੱਚੇ ਜਿਹੜੇ ਹੈ ਇਹ ਰੇਲਵੇ ਲਾਈਨ ਨੂੰ ਕ੍ਰਾਸ ਕਰਦੇ। ਕਿਸੇ ਟਾਈਮ ਵੀ ਉਰੇ ਕੋਈ ਰੇਲ ਹਾਦਸਾ ਜਿਹੜਾ ਹੈ ਬੱਚਿਆਂ ਦੇ ਨਾਲ ਵੱਡਾ ਹਾਦਸਾ ਹੋ ਸਕਦਾ ਤੇ ਉਹਦਾ ਜ਼ਿੰਮੇਵਾਰ ਆਖਰ ਕੌਣ ਹੋਏਗਾ? ਕਿਆ ਰੇਲਵੇ ਪ੍ਰਸ਼ਾਸਨ ਹੋਏਗਾ ਜਾਂ ਸਕੂਲ ਪ੍ਰਸ਼ਾਸਨ ਹੋਏਗਾ? ਅਸੀਂ ਤੁਹਾਨੂੰ ਲਗਾਤਾਰ ਇਸ ਕਵਰੇਜ ਤੋਂ ਅ- ਅ, ਦਿਖਾ ਰਹੇ ਹਾਂ। ਇਸ ਚੀਜ਼ ਦਾ ਅ, ਸ਼ਹਿਰ ਨਿਵਾਸੀਆਂ ਨੂੰ ਵੀ ਪਤਾ ਕਿ ਉਰੇ ਬੱਚੇ ਜਿਹੜੇ ਹੈ ਵੱਡੀ ਸੰਖਿਆ ਦੇ ਵਿੱਚ, ਹੁਣ ਜਿਵੇਂ ਕਿ ਛੁੱਟੀ ਹੋਏਗੀ, ਅਸੀਂ ਤੁਹਾਨੂੰ ਲਗਾਤਾਰ ਕਵਰੇਜ ਦਿਖਾਵਾਂਗੇ। ਜ- ਜਦ ਉਰੇ ਤੋਂ ਛੁੱਟੀ ਹੋਏਗੀ ਤਾਂ ਬੱਚੇ ਜਿਹੜੀ ਹੈ ਇਹ ਰੇਲਵੇ ਲਾਈਨ ਕ੍ਰਾਸ ਕਰਕੇ ਆਣਗੇ ਤੇ ਤੁਹਾਨੂੰ ਲਗਾਤਾਰ ਉਹ ਰਸਤਾ ਵੀ ਦਿਖਾਵਾਂਗੇ ਜਿਹੜਾ ਕਿ ਇਸ ਰੇਲਵੇ ਕ੍ਰਾਸਿੰਗ ਦੇ ਨੇੜੇ, ਜਿਹੜਾ ਮੁਕਤ ਪਾਈਪ ਦੇ ਨੇੜੇ ਜਿਹੜਾ ਖੋਲ੍ਹਿਆ ਹੋਇਆ। ਹੁਣ ਅਸੀਂ ਇਹਨੂੰ ਰੇਲਵੇ ਲਾਈ ਰੇਲਵੇ ਅ, ਜਿਹੜਾ ਡਿਪਾਰਟਮੈਂਟ ਹੈਗਾ, ਰੇਲਵੇ ਵਿ- ਵਿਭਾਗ ਹੈਗਾ, ਉਹਦੀ ਅਣਗਹਿਲੀ ਕਵਾਂਗੇ ਜਾਂ ਫਿਰ ਇਹ ਮੁਕਤ ਅ, ਸਕੂਲ ਦੀ ਜਿਹੜੀ ਹੈ ਅਣਗਹਿਲੀ ਜਿਹੜੀ ਇਹ ਤੁਹਾਨੂੰ ਅ, ਦ- ਅ, ਅ, ਕਹਾਂਗੇ। ਤੇ ਤੁਸੀਂ ਤੁਸੀਂ ਲਗਾਤਾਰ ਦੇਖ ਰਹੇ ਹੋ ਤੇ ਰਾਜਪੁਰਾ ਦੇ ਮਾਨਯੋਗ ਐਸਡੀਐਮ ਸਾਹਿਬ ਦੇ ਵੀ ਅਸੀਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਵੱਡੀ ਅਣਗਹਿਲੀ ਹੈਗੀ, ਇਹਦੇ ਵਾਸਤੇ ਸਕੂਲ ਪ੍ਰਬੰਧਕਾਂ ਨੂੰ ਅ, ਕੀ ਜਿਹੜਾ ਹੈ ਕੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਕੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਦੇਸ਼ ਹੋਣਗੇ। ਤੁਸੀਂ ਲਗਾਤਾਰ ਦੇਖ ਰਹੇ ਹੋ ਬੱਚੇ ਜਿਹੜੇ ਹੈ ਆਣੇ ਸ਼ੁਰੂ ਹੋ ਚੁੱਕੇ ਹੈ ਤੇ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਜਿਹੜੇ ਹੈ, ਉਹਨਾਂ ਦੇ ਮਾਪੇ ਜਿਹੜੇ ਹੈ ਰੇਲਵੇ ਲਾਈਨ ਕ੍ਰਾਸ, ਕੈਮਰਾਮੈਨ ਦਿਖਾ ਰਹੇ ਲਗਾਤਾਰ ਤਸਵੀਰਾਂ ਦੇ ਵਿੱਚ ਕਿੰਨਾ ਵੱਡਾ ਕਿੰਨਾ ਖਤਰਾ ਹੈਗਾ ਜਿਹੜੀ ਰੇਲਵੇ ਲਾਈਨ ਜਿਹੜੀ ਹੈ ਕ੍ਰਾਸ ਕਰਕੇ ਬੱਚੇ ਜਿਹੜੇ ਹੈ ਉਹ ਆ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚਾ ਜਿਹੜਾ ਹੈ ਰੇਲਵੇ ਲਾਈਨ ਕ੍ਰਾਸ ਕਰਕੇ ਆ ਰਿਹਾ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਮਾਪੇ ਜਿਹੜੇ ਹੈ ਆਪਣੇ ਬੱਚਿਆਂ ਨੂੰ ਜਿਹੜਾ ਹੈ ਅ, ਰੇਲਵੇ ਲਾਈਨ ਜਿਹੜੀ ਹੈ ਕ੍ਰਾਸ ਕਰਵਾ ਕੇ ਆਪਣੇ ਲੈ ਕੇ ਜਾ ਰਿਹਾ। ਬੱਚੇ, ਤੁਸੀਂ ਇੱਧਰੋਂ ਕਿਉਂ ਆਉਂਦੇ ਹੋ? ਤੁਸੀਂ ਉੱਪਰੋਂ ਕਿਉਂ ਨਹੀਂ ਆਉਂਦੇ?
ਸਰ ਸਾਡੇ ਪੇਰੈਂਟ ਸਰ, ਸਾਡੇ ਪੇਰੈਂਟਸ ਲੈਣ ਆਉਂਦੇ ਨੇ ਇੱਥੇ।
ਜਿਹੜਾ ਰਸਤਾ ਬਣਿਆ ਹੋਇਆ ਇਹ। ਨਹੀਂ, ਪੇਰੈਂਟਸ ਤਾਂ ਲੈਣ ਆਉਂਦੇ, ਬੱਚੇ ਤੁਸੀਂ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੋ, ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਗਿਆ, ਤੁਹਾਨੂੰ ਪਤਾ ਕਿ ਰੇਲਵੇ ਲਾਈਨ ਇਸ ਤਰ੍ਹਾਂ ਕ੍ਰਾਸ ਕਰਨਾ ਕਿੱਡਾ ਬੜਾ ਜੁਰਮ ਹੈ? ਕਿ ਸਕੂਲ ਵਾਲੇ ਤੁਹਾਨੂੰ ਨਹੀਂ ਰੋਕਦੇ? ਸਕੂਲ ਵਾਲਿਆਂ ਨੂੰ ਸਾਫ਼ ਨਜ਼ਰ ਨਹੀਂ ਆਉਂਦਾ ਕਿ ਰੇਲਵੇ ਲਾਈਨ ਬੱਚੇ ਕ੍ਰਾਸ ਕਰ ਰਹੇ ਹੈ, ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਸਕਦਾ ਹੈ? ਇਹ ਜਿਹੜਾ ਰਸਤਾ ਬਣਿਆ ਹੋਇਆ ਦੋਨੋਂ ਪਾਸੇ, ਇੱਥੋਂ ਕ੍ਰਾਸਿੰਗ ਵੀ ਤੱਕ ਤੁਸੀਂ ਕਰ ਸਕਦੇ ਹੋ, ਤੁਸੀਂ ਰੇਲਵੇ ਲਾਈਨ ਕ੍ਰਾਸ ਕਰਕੇ ਜਾ ਰਹੇ ਹੋ।
ਸਰ, ਸਾਡੇ ਪੇਰੈਂਟਸ ਇੱਧਰ ਆਉਂਦੇ ਨੇ।
ਅੱਛਾ, ਪੇਰੈਂਟਸ ਆਏ ਹੈ। ਸੋ ਸੋ ਕਿਤੇ ਨਾ ਕਿਤੇ ਆਪਾਂ ਪੇਰੈਂਟਸ ਦੀ ਵੀ ਗਲਤੀ ਇਸ ਵਿੱਚ ਵੱਡੀ ਮੰਨ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉਹ ਬੱਚਾ ਦੇਖੋ ਤੁਸੀਂ ਆਪਣੀ ਸਾਈਕਲ ਲੈ ਕੇ, ਤੇ ਕਦੀ ਵੀ ਕੋਈ ਸਾਈਕਲ ਜਿਹੜੀ ਹੈ ਰੇਲਵੇ ਲਾਈਨ ਦੇ ਕੋਲ ਜਿਹੜੀ ਗਿਰ ਸਕਦੀ ਹੈ ਤੇ ਉਸ ਤੋਂ ਬਾਅਦ ਵੱਡਾ ਹਾਦਸਾ ਹੋ ਸਕਦਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬੱਚੇ ਨਾਲ। ਬੱਚੇ, ਕਿਹੜੀ ਕਿਹੜੀ ਕਲਾਸ ਦੇ ਸਟੂਡੈਂਟ ਹੋ ਤੁਸੀਂ? ਕਿਹੜੇ ਸਕੂਲ ਵਿੱਚ ਪੜ੍ਹਦੇ ਹੋ? ਹਾਂਜੀ?
Plus one H.
ਕਿਹੜੇ ਸਕੂਲ ਹੈ ਤੁਹਾਡਾ?
ਇਹ ਨਾ ਮੁਕਤ ਮੁਕਤ ਪਬਲਿਕ ਸਕੂਲ।
ਨਾਮ ਹੈ? ਮੁਕਤ ਸਕੂਲ। ਤੇ ਤੁਹਾਨੂੰ ਪਤਾ ਕਿ ਰੇਲਵੇ ਲਾਈਨ ਇਸ ਤਰ੍ਹਾਂ ਕ੍ਰਾਸ ਕਰਨਾ ਕਿੰਨੀ ਕਿੰਨਾ ਵੱਡਾ ਜੁਰਮ ਹੈ?
ਹਾਂਜੀ।
ਤੇ ਤੁਸੀਂ ਫੇਰ ਵੀ ਜਿਹੜੀ ਹੈ ਰੇਲਵੇ ਲਾਈਨ ਕ੍ਰਾਸ ਕਰਕੇ ਜਾ ਰਹੇ ਹੋ। ਸੜਕਾਂ ਬਣੀਆਂ ਹੋਈਆਂ ਤੇ ਕ੍ਰੋਸਿੰਗ ਵੀ ਬਣਾਈ ਹੋਈ ਹੈ ਨੈਸ਼ਨਲ ਹਾਈਵੇ ਤੇ, ਫਿਰ ਵੀ ਤੁਸੀਂ ਜਿਹੜੀ ਇਹ ਕ੍ਰਾਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਉਹ ਇਹ ਫਿਰ ਜ਼ਿਆਦਾ ਲੰਬਾ ਪੈ ਜਾਂਦਾ ਫਿਰ।
ਲੰਬਾ ਪੈ ਜਾਂਦਾ, ਜੇ ਕੋਈ ਟ੍ਰੇਨ ਹਾਦਸਾ ਹੋ ਗਿਆ ਉਰੇ, ਕੋਈ ਬੱਚਾ ਉਹ ਉਹ ਤੁਸੀਂ ਦੇਖ ਕੇ ਜਾਂਦੇ ਹੋ।
ਦੇਖ ਕੇ ਜਾਂਦੇ ਆ, ਦੇਖ ਕੇ ਜਾਂਦੇ ਆ।
ਅ, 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 ਅਨਿਲ ਜੀ ਵੀ ਖੜੇ ਹੋ ਉਰੇ ਨੇੜੇ, ਸ- ਆਪਣਾ ਅ, ਹੈਗੇ ਸਰਪੰਚ ਰਹੇ। ਕੀ ਕਹਿਣਾ ਚਾਹੋਗੇ ਅਨਿਲ ਜੀ, ਜਿਹੜੇ ਬੱਚੇ ਕ੍ਰਾਸ ਕਰਦੇ ਆ, ਤੁਸੀਂ ਆਪ ਦੇਖ ਰਹੇ ਹੋ?
ਦੇਖੋ, ਬੱਚੇ ਕ੍ਰਾਸ ਕਰ ਰਹੇ ਆ, ਬੱਚਿਆਂ ਦੀ ਮਜਬੂਰੀ ਹੈ।
ਹਾਂਜੀ ਹਾਂਜੀ
ਰੇਲਵੇ ਨੂੰ ਦੇਖਣਾ ਚਾਹੀਦਾ, ਰੇਲਵੇ ਨੀਚੇ ਨੂੰ ਇੱਕ ਪੁਲੀ ਬਣਾ ਦੇਣੀ ਰਸਤਾ।
ਹਾਂਜੀ ਹਾਂਜੀ ਨਹੀਂ ਅਨਿਲ ਜੀ, ਇਹ ਰਸਤਾ ਜਿਹੜਾ ਬਣਾਇਆ ਹੋਇਆ ਦੇਖੋ, ਪੌੜੀ ਚੜ੍ਹ ਕੇ ਇਧਰੋਂ ਪੌੜੀ ਉਤਰ ਸਕਦੇ ਆ ਫਿਰ।
ਰਸਤਾ ਬੱਚੇ ਕੰਮ ਕੰਮ ਨਿਕਲਣਾ ਹੈ। ਦੇਖੋ, ਬੱਚੇ ਨਹੀਂ ਤਾਂ ਉਹ ਛੋਟੇ ਬੱਚੇ ਹੈ, ਉਹ ਨਹੀਂ ਚੜ ਸਕਦੇ।
ਅਨਿਲ ਜੀ, ਜੇ ਕੋਈ ਵੱਡਾ ਹਾਦਸਾ ਹੋ ਗਿਆ ਫਿਰ ਵੀ ਤਾਂ ਆਪਾਂ ਪ੍ਰਸ਼ਾਸਨ ਨੂੰ ਕੋਸਾਂਗੇ ਨਾ?
ਹਾਂ, ਇਹ ਦੇਖੋ,
ਫਿਰ ਵੀ ਆਪਾਂ ਕਹਾਂਗੇ ਜੀ ਪ੍ਰਸ਼ਾਸਨ ਨੇ ਕੋਈ ਉਧਰ ਰੇਲਵੇ ਇਹ ਰੇਲਵੇ ਦੀ ਗਲਤੀ ਕਹਾਂਗੇ ਜਿਹੜਾ ਰਸਤਾ ਖੁੱਲਿਆ ਕਿ ਇਹ ਪ੍ਰਸ਼ਾਸਨ ਦੀ ਜਾਂ ਮੁਕਤ ਸਕੂਲ ਦੀ ਗਲਤੀ ਕਹਾਂਗੇ?
ਗਲਤੀ। ਨਹੀਂ ਨਹੀਂ, ਇਹ ਪ੍ਰਸ਼ਾਸਨ ਦੀ ਗਲਤੀ ਸਾਰੀ।
ਹਾਂਜੀ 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 ਹਾਂਜੀ
ਇਹ ਪ੍ਰਸ਼ਾਸਨ ਦੀ ਗਲਤੀ ਹੈ। ਪਰ ਇਹਨਾਂ ਨੂੰ ਵੀ ਇਹ ਵੀ ਸੋਚਣਾ ਚਾਹੀਦਾ ਵੀ ਬੱਚਿਆਂ ਨੂੰ ਵੀ ਦੇਖਣਾ, ਭਵਿੱਖ ਦੇਖਣਾ ਚਾਹੀਦਾ।
ਸੋ ਹਾਂ,
ਵੀ ਪੜ੍ਹਾਈ ਸਕੂਲ ਨੇੜੇ ਬਿਮਾਰ ਹੈ ਵੀ ਹੈ ਤਾਂ ਗਲਤ ਹੈ। ਦੇਖੋ, ਕੋਈ ਵੀ ਹਾਦਸਾ ਵਾ- ਵਾਪਰ ਸਕਦਾ ਹੈ।
ਰੇਲਵੇ ਲਾਈਨ ਕ੍ਰਾਸ ਕਰਨਾ ਇੱਕ ਜੁਰਮ ਹੈ, ਇਹਦੀ ਧਾਰਾ ਬਣੀ ਹੋਈ ਹੈ।
ਕੋਈ ਜੁਰਮ ਹੈ, ਜੁਰਮ ਹੈ, ਜੁਰਮ ਹੈ। ਹਾਂ, ਬਿਲਕੁਲ ਜੁਰਮ ਹੈ ਜੀ।
ਹਾਂਜੀ ਹਾਂਜੀ।
ਪਰ ਹੁਣ ਕਿਆ ਕਰੇ ਬੱਚੇ ਕੇ ਮਾਂ ਬਾਪਾ ਪੇਰੈਂਟਸ ਦੀ ਮਜਬੂਰੀ ਹੈ ਵਾ।
ਸੋ ਪੇਰੈਂਟਸ ਦੀ ਮਜਬੂਰੀ ਦੱਸ ਰਹੇ ਹੈ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਵਰੇਜ ਤੇ ਹੁਣ ਬੱਚਿਆਂ ਨੂੰ ਛੁੱਟੀ ਹੋਈ ਹੈ ਤੇ ਲਗਾਤਾਰ ਤੁਸੀਂ ਬਣੇ ਰਹੋ News89 Punjab ਦੇ ਨਾਲ। ਮੁਕਤ ਸਕੂਲ ਦਾ ਇੱਕ ਬੱਚਾ ਹੋਰ ਜਿਹੜਾ ਹੈ ਲਾਈਨ ਕ੍ਰਾਸ ਕਰ ਰਿਹਾ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਬੱਚੇ, ਤੁਸੀਂ ਕਿਹੜੇ ਸਕੂਲ ਦੇ ਸਟੂਡੈਂਟ ਹੋ,
Mukat public school, ਪਲੱਸ ਵਨ.
ਕਿਹੜੀ ਕਲਾਸ ਪੜ੍ਹਦੇ ਹੋ ਤੇ ਇਹ ਤੁਸੀਂ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੋ, ਤੁਹਾਨੂੰ ਪਤਾ ਕਿੰਨਾ ਵੱਡਾ ਜੁਰਮ ਹੈ ਇਹ ਰੇਲਵੇ ਲਾਈਨ ਕ੍ਰਾਸ ਕਰਨਾ?
ਐਕਚੁਅਲੀ ਉਹ ਤਾਂ ਠੀਕ ਹੈ, ਤੁਹਾਡੀ ਗੱਲ ਤਾਂ ਸਹੀ ਹੈ, ਬਟ ਬਹੁਤ ਦੂਰ ਪੈਂਦਾ ਹੈ ਤੁਹਾਨੂੰ ਵੀ, ਤੁਸੀਂ ਵੀ ਅੰਡਰਸਟੈਂਡ ਕਰੋ, ਦੇਖੋ ਪੁਲ ਉੱਧਰੋਂ।
ਠੀਕ ਹੈ। ਕੁਝ ਕੁਝ ਬੱਚੇ ਕੁਝ ਬੱਚੇ ਹੋਰ ਵੀ ਜਿਹੜੇ ਹੈ ਉਰੇ ਆਂਦੇ ਨਜ਼ਰ ਆ ਰਹੇ। ਬੱਚੇ, ਤੁਸੀਂ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੋ, ਤੁਹਾਨੂੰ ਸਕੂਲ ਵਿੱਚ ਦੱਸਿਆ ਜਾਂਦਾ ਕਿ ਰੇਲਵੇ ਲਾਈਨ ਕ੍ਰਾਸ ਕਰਨਾ ਕਿੰਨਾ ਖਤਰਨਾਕ ਹੈ ਤੇ ਜੁਰਮ ਹੈ? ਤੁਸੀਂ ਰੇਲਵੇ ਲਾਈਨ ਕ੍ਰਾਸ ਕਰਕੇ ਜਾ ਰਹੇ ਹੋ, ਕਦੀ ਵੱਡਾ ਹਾਦਸਾ ਹੋ ਗਿਆ ਤੇ ਕੀ ਜਵਾਬ ਦੇਵਾਂਗੇ ਸਕੂਲ ਵਾਲਿਆਂ ਨੂੰ ਤੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਕੁਛ ਨਹੀਂ।
ਕੁਝ ਨਹੀਂ ਕਹਿਣਗੇ, ਕਿਉਂਕਿ ਬੱਚੇ ਜਿਹੜੇ ਹੈ ਉਹ ਬੱਚਿਆਂ ਨੂੰ ਨੌਲੇਜ ਜਿਹੜੀ ਹੈ ਘੱਟ ਹੁੰਦੀ ਹੈ। ਲੇਕਿਨ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਰੇਲਵੇ ਲਾਈਨ ਜਿਹੜੀ ਹੈ ਕ੍ਰਾਸ ਕੀਤੀ ਜਾ ਰਹੀ ਹੈ ਤੇ ਸਕੂਲ ਪ੍ਰਬੰਧਕਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਇਸ ਚੀਜ਼ ਬਾਰੇ ਨੌਲੇਜ ਦੇਣ ਕਿ ਰੇਲਵੇ ਲਾਈਨ ਕ੍ਰਾਸ ਕਰਨਾ ਕਿੰਨਾ ਵੱਡਾ ਜੁਰਮ ਹੈ। ਇਹਦੀ ਇੱਕ ਜਿਹੜੀ ਹੈ ਇੱਕ ਧਾਰਾ ਵੀ ਬਣੀ ਹੋਈ ਹੈ। ਲਗਾਤਾਰ ਉਹੀ ਰਸਤਾ ਤੁਸੀਂ ਦੇਖ ਸਕਦੇ ਹੋ ਜਿਹੜਾ News89 Punjab ਦਿਖਾ ਰਿਹਾ ਹੈ ਤੇ ਆਪਾਂ ਗੱਲ ਕਰਦੇ ਹਾਂ। ਬੱਚੇ, ਤੁਸੀਂ ਰੇਲਵੇ ਲਾਈਨ ਕ੍ਰਾਸ ਕਰਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਆਪਾਂ ਤਾਂ ਜੀ ਅੱਜ ਆਏ।
ਅੱਜ ਹੀ ਆਏ ਹੋ?
ਅੱਜ।
ਤੇ ਜਿਹੜਾ ਬੰਦਾ ਕੈਮਰੇ ਅੱਗੇ ਆਉਂਦਾ ਉਹ ਇਹ ਕਹਿੰਦਾ ਕਿ ਮੈਂ ਅੱਜ ਹੀ ਆਇਆ, ਤੇ ਕੀ ਕਹਿਣਾ ਚਾਹੋਗੇ?
ਹਾਂਜੀ।
ਤੁਹਾਨੂੰ ਸਕੂਲ ਵਿੱਚ ਦੱਸਦੇ ਨਹੀਂ ਕਿੰਨਾ ਵੱਡਾ ਹਾਦਸਾ ਹੋ ਸਕਦਾ ਉਰੇ?
ਨਹੀਂ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਹੈ, ਬੱਚਿਆਂ ਨੂੰ ਨੌਲੇਜ ਹੋਣੀ ਚਾਹੀਦੀ ਹੈ ਤੇ ਲਗਾਤਾਰ ਜਿਹੜਾ ਹੈ ਉਹ ਰੇਲਵੇ ਲਾਈਨ ਜਿਹੜੀ ਹੈ ਕ੍ਰਾਸ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਰੇਲਵੇ ਲਾਈਨ ਕ੍ਰਾਸ ਕਰਕੇ ਜਾ ਰਹੇ ਹੈ। ਇਹ ਮੁਕਤ ਸਕੂਲ ਦੇ ਜਿਹੜੇ ਬੱਚੇ ਹੈ, ਸਾਹਮਣੇ ਮੁਕਤ ਸਕੂਲ ਨਜ਼ਰ ਆ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਹੀ ਰਸਤਾ ਜਿਹੜਾ ਹੈ, ਇਹੀ ਰਸਤਾ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਦਿਖਾਉਣਾ ਚਾਹੁੰਦੇ ਹਾਂ। ਮੁਕਤ ਸਕੂਲ ਦੀ ਜਿਹੜੀ ਹੈ ਵੱਡੀ ਅਣਗਹਿਲੀ ਹੈਗੀ, ਜਿਹੜਾ ਜਿਹੜਾ ਜਿਹੜੀ ਅਣਗਹਿਲੀ ਤੁਸੀਂ ਦੇਖ ਪਾ ਰਹੇ ਹੋ ਕਿ ਮੁਕਤ ਸਕੂਲ ਦੀ ਇੱਕ ਬਹੁਤ ਵੱਡੀ ਅਣਗਹਿਲੀ ਹੈ। ਕਿ ਉਹਨਾਂ ਨੂੰ ਦੋ ਤਿੰਨ ਸਾਲਾਂ ਦੇ ਵਿੱਚ ਇਹ ਨਹੀਂ ਪਤਾ ਲੱਗਿਆ ਪ੍ਰਬੰਧਕਾਂ ਨੂੰ ਕਿ ਉਰ ਤੋਂ ਸਾਡੇ ਜਿਹੜੇ ਬੱਚੇ ਹੈਗੇ ਉਹ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਮੁਕਤ ਸਕੂਲ ਤੇ ਹੋ ਸਕਦੀ ਹੈ ਤੇ ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਤੁਹਾਨੂੰ ਦਿਖਾਉਂਦੇ ਹਾਂ ਉਹ ਰਸਤਾ ਜਿੱਥੇ ਜਿੱਥੋਂ ਇਹ ਬੱਚੇ ਜਿਹੜਾ ਹੈ ਰੇਲਵੇ ਲਾਈਨ ਕ੍ਰਾਸ ਕਰਦੇ। ਦਿਖਾ ਰਹੇ ਹਾਂ ਕਿ ਪੇਰੈਂਟਸ ਜਿਹੜੇ ਹੈ, ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਰੇਲਵੇ ਲਾਈਨ ਕ੍ਰਾਸ ਕਰ ਰਹੇ ਹੋ, ਤੁਹਾਨੂੰ ਪਤਾ ਕਿ ਰੇਲਵੇ ਲਾਈਨ ਕ੍ਰਾਸ ਕਰਨਾ ਕਿੰਨਾ ਵੱਡਾ ਜੁਰਮ ਹੈ, ਇਹਦੀ ਤਾਰਾ ਬਣੀ ਹੈ ਤੇ ਸਕੂਲ ਪ੍ਰਬੰਧਕਾਂ ਨੂੰ ਵੀ ਚਾਹੀਦਾ ਕਿ ਰਸਤਾ ਬੰਦ ਕਰਨਾ।
ਹਾਂਜੀ।
ਉੱਪਰੋਂ ਜਿਹੜਾ ਰਸਤਾ ਬਣਾਇਆ, ਤੁਸੀਂ ਵਹੀਕਲ ਤੇ ਆਏ ਹੋ, ਤੁਸੀਂ ਘੁੰਮ ਕੇ ਵੀ ਆ ਸਕਦੇ, ਬੱਚੇ ਨੂੰ ਜਾਨ ਨੂੰ ਖਤਰਾ ਪਾ ਰਹੇ ਹੋ। ਤੁਸੀਂ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਆਪਾਂ ਪਿਆਰ ਨਹੀਂ ਕਰਦੇ ਕਿ ਰੇਲਵੇ ਲਾਈਨ ਕ੍ਰਾਸ ਕਰ ਰਹੇ ਹਾਂ ਆਪਾਂ?
ਨਹੀਂ, ਅਸੀਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ।
ਹਾਂਜੀ ਹਾਂਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਹੁਣ, ਇਹ ਰੇਲਵੇ ਲਾਈਨ ਕ੍ਰਾਸ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਆਪਾਂ ਨੂੰ? ਕੋਈ ਕਦੀ ਵੀ ਕੋਈ ਵੱਡਾ ਹਾਦਸਾ ਹੋ ਸਕਦਾ।
ਨਹੀਂ, ਹੈ ਤਾਂ ਵੈਸੇ ਬਹੁਤ ਔਖਾ। ਹਾਂਜੀ ਹਾਂਜੀ, ਇੱਕ ਦੋ ਵਾਰੀ ਤਾਂ ਵੈਸੇ ਮੈਨੂੰ ਵੀ ਮਤਲਬ ਪਤਾ ਨਹੀਂ ਚੱਲਿਆ ਹੈਗਾ ਕਿ ਟ੍ਰੇਨ ਆ ਚੁੱਕੀ ਸੀ, ਤਾਂ ਫਿਰ।
ਦੇਖੋ, ਹਾਂਜੀ ਹਾਂਜੀ ਹਾਂਜੀ, ਇਹ ਮੰਨਦੇ ਹੋ ਨਾ ਕਦੀ ਵੀ ਹਾਦਸਾ ਹੋ ਸਕਦਾ।
ਹਾਂਜੀ।
ਸੋ ਸੋ ਪੇਰੈਂਟਸ ਵੀ ਇਸ ਚੀਜ਼ ਨੂੰ ਮੰਨਦੇ ਆ ਕਿ ਇਹ ਹਾਦਸਾ ਕਦੀ ਵੀ ਹੋ ਸਕਦਾ। ਆਪਾਂ ਉਸੇ ਰਸਤੇ ਤੋਂ ਤੁਹਾਨੂੰ ਮੁਕਤ ਸਕੂਲ ਦਿਖਾਉਂਦੇ ਆ। ਇਹ ਰਸਤਾ ਹੈਗਾ ਜਿੱਥੋਂ ਜਿਹੜਾ ਹੈਗਾ ਲਗਾਤਾਰ ਬੱਚੇ, ਤੁਸੀਂ ਦੇਖ ਸਕਦੇ ਹੋ ਕਿ ਮੀਡੀਆ ਨੂੰ ਦੇਖ ਕੇ ਜਿਹੜੇ ਬੱਚੇ ਭੱਜਦੇ ਨਜ਼ਰ ਆ ਰਹੇ ਹੈ।
ਤੁਸੀਂ ਦੇਖੋ ਬੱਚੇ ਭੱਜਦੇ ਨਜ਼ਰ ਆ ਰਹੇ ਹੈ ਤੇ ਲਗਾਤਾਰ ਮੀਡੀਆ ਜਿਹੜੀ ਹੈ ਇਸ ਨੂੰ ਕਵਰੇਜ ਦਿਖਾ ਰਿਹਾ ਹੈ ਤੇ ਲਗਾਤਾਰ ਬੱਚੇ ਬੱਚੇ ਤੁਸੀਂ ਰੇਲਵੇ ਲਾਈਨ ਕ੍ਰਾਸ ਕਰਨ ਜਾ ਰਹੇ ਹੋ, ਤੁਹਾਨੂੰ ਪਤਾ ਨਹੀਂ ਕਿ ਵੱਡਾ ਹਾਦਸਾ ਹੋ ਸਕਦਾ ਤੇ ਜੁਰਮ ਹੈਗਾ ਰੇਲਵੇ ਲਾਈਨ ਕ੍ਰਾਸ ਕਰਨਾ?
ਹਾਂਜੀ। ਨਹੀਂ।
ਚਲੋ ਬੱਚੇ ਬੱਚਿਆਂ ਨੂੰ ਸ਼ਾਇਦ ਇਸ ਚੀਜ਼ ਬਾਰੇ ਨਹੀਂ ਪਤਾ ਕਿ ਰੇਲਵੇ ਲਾਈਨ ਕ੍ਰਾਸ ਕਰਨਾ ਕਿੰਨੇ ਕਿੰਨਾ ਵੱਡਾ ਜਿਹੜਾ ਹੈ ਜੁਰਮ ਹੈ। ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਮੁਕਤ ਸਕੂਲ ਹੈ, ਮੁਕਤ ਸਕੂਲ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਤਿੰਨ ਚੜੇ ਹੋਏ ਹੈ। ਟ੍ਰੈਫਿਕ ਪੁਲਿਸ ਵੀ ਜਿਹੜੀ ਹੈ ਟ੍ਰੈਫਿਕ ਪੁਲਿਸ ਵੀ ਜਿਹੜੀ ਹੈ ਉਹ ਬਿਲਕੁਲ ਬੇਖਬਰ ਹੈ ਕਿ ਜਿਹੜਾ ਕਾਨੂੰਨ ਬਣਿਆ ਜਿਹੜਾ ਕਾਨੂੰਨ ਬਣਿਆ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਤਿੰਨ ਤਿੰਨ ਬੱਚੇ ਜਿਹੜੇ ਹੈ ਚੜ੍ਹ ਕੇ ਤੇ ਇਹ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਵੀ ਨਹੀਂ ਬਣੇ ਹੋਏ ਉਹ ਬੱਚੇ ਜਿਹੜੇ ਹੈ, ਜਦ ਕਿ ਪਿੱਛੇ ਸਰਕਾਰ ਵੱਲੋਂ ਤੇ ਖਾਸ ਹਦਾਇਤਾਂ ਜਿਹੜੀਆਂ ਹੈ ਟ੍ਰੈਫਿਕ ਪੁਲਿਸ ਵੱਲੋਂ ਜਿਹੜੀ ਦਿੱਤੀ ਗਈ ਹੈ। ਤੁਹਾਨੂੰ ਲਗਾਤਾਰ ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਹੈ ਉਹ ਤਿੰਨ ਤਿੰਨ, ਤੁਸੀਂ ਦੇਖ ਸਕਦੇ ਹੋ ਕਿ ਤਿੰਨ ਤਿੰਨ ਬੱਚੇ ਚੜ੍ਹ ਕੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਕੂਲ ਪਰ ਮੁਕਤ ਸਕੂਲ ਤੁਹਾਨੂੰ ਨਜ਼ਰ ਆ ਰਿਹਾ ਹੈ। क्या कहना चाहोगे बच्चे, आपको पता है कि लाइसेंस नहीं है आपके पास और फिर भी तीन तीन लोग एक व्हीकल पे जा रहे हो?
घर जाना है हमें।
नहीं, घर तो जाना है, अगर किसी ने पकड़ ली, व्हीकल पकड़ लिया, माँ माँ बाप आपके मम्मी पापा को आपके मम्मी पापा को सजा होगी, आपको नहीं होगी।
नहीं रोकते। हमारे पास अभी ऑप्शन नहीं है। हट हट जाइए अंकल प्लीज।
ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬੱਚੇ ਜਿਹੜੇ ਆਪਣੇ ਵਹੀਕਲ ਤੇ ਆ ਰਹੇ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਤੇ ਪਿੱਛੇ ਕਿੰਨਾ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਮੋਬਾਈਲ ਮੋਬਾਈਲ ਜਿਹੜੇ ਹੈ ਮੋਟਰਸਾਈਕਲਾਂ ਤੇ ਰੱਖੇ ਹੋਏ ਹੈ ਤੇ ਲਗਾਤਾਰ ਮੁਕਤ ਸਕੂਲ ਦੇ ਬਾਹਰ ਖੜੇ ਹੈ। ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਦ ਟ੍ਰੈਫਿਕ ਪੁਲਿਸ ਵੱਲੋਂ ਇਹ ਮੁਹਿੰਮ ਚਲਾਈ ਗਈ ਸੀ ਹਰੇਕ ਸਕੂਲ ਦੇ ਵਿੱਚ, ਇਸ ਸਕੂਲ ਦੇ ਵਿੱਚ ਵੀ ਮੁਹਿੰਮ ਚਲਾਈ ਗਈ ਸੀ ਕਿ ਲਗਾਤਾਰ ਜਿਹੜੇ ਹੈ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਵਾਹੀਕਲ ਜਿਹੜੀ ਹੈ ਉਹ ਨਾ ਦਿੱਤੇ ਜਾਣ, ਲੇਕਿਨ ਫਿਰ ਵੀ ਉਸ ਤੋਂ ਬਾਅਦ ਵੀ ਜਿਹੜੇ ਹੈ ਬੱਚੇ ਜਿਹੜੇ ਹੈ ਉਹ ਵਾਹੀਕਲਸ ਲੈ ਕੇ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕੋਲ ਕਿਆ ਲਾਇਸੈਂਸ ਹੈਗੇ? ਤੁਸੀਂ ਦੇਖ ਸਕਦੇ ਹੋ, ਇਹ ਦਿਖਾ ਰਹੇ ਕੈਮਰਾਮੈਨ, ਇਹਨਾਂ ਕੋਲ ਕੋਈ ਲਾਇਸੈਂਸ ਹੈ? ਕੋਈ ਕਿਸੇ ਕੋਲ ਲਾਇਸੈਂਸ ਨਹੀਂ ਹੈ। ਲੇਕਿਨ ਟ੍ਰੈਫਿਕ ਪੁਲਿਸ, ਟ੍ਰੈਫਿਕ ਇੰਚਾਰਜ ਜਿਹੜੇ ਹੈ ਗੁਰਬਚਨ ਸਿੰਘ ਪੂਰੀ ਤਰ੍ਹਾਂ ਜਿਹੜੇ ਹੈ ਸੁੱਤੇ ਹੋਏ ਹੈ। ਰੇਲਵੇ ਲਾਈਨ ਕ੍ਰਾਸ ਕਰ ਰਹੇ ਹੈ ਮੁਕਤ ਸਕੂਲ ਦੇ ਬੱਚੇ। ਮੁਕਤ ਸਕੂਲ ਦੇ ਬੱਚੇ ਜਿਹੜੇ ਬਗੈਰ ਲਾਇਸੈਂਸ ਦੇ ਜਿਹੜੇ ਹੈ ਵਹੀਕਲ ਚਲਾ ਰਹੇ ਹੈ। ਇਹਦਾ ਜ਼ਿੰਮੇਵਾਰ ਕੌਣ ਹੈ? ਕੌਣ ਇਹਨਾਂ ਤੇ ਕਾਰਵਾਈ ਕਰੇਗਾ? ਸਕੂਲ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ ਜਾਂ ਬੱਚਿਆਂ ਦੇ ਜਿਹੜੇ ਹੈ ਮਾਪੇ ਤੇ ਕਾਰਵਾਈ ਹੋਏਗੀ? ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਕੀ ਕਾਰਵਾਈ ਹੋਏਗੀ ਰਾਜਪੁਰਾ ਦੇ ਇੰਚਾਰਜ ਜਿਹੜੇ ਹੈ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੇ। ਹੁਣ ਦੇਖਣਾ ਹੋਏਗਾ ਕਿ ਕੀ ਕਾਰਵਾਈ ਕਰਦੇ ਆ ਗੁਰਬਚਨ ਸਿੰਘ, ਕਾਰਵਾਈ ਕਰਦੇ ਆ ਜਾਂ ਕਾਰਵਾਈ ਦੇ ਨਾਂ ਤੇ ਉਹੀ ਰਟੇ ਰਟਾਏ ਜਵਾਬ ਕਿ ਜਲਦ ਤੋਂ ਜਲਦ ਕਾਰਵਾਈ ਹੋਏਗੀ। ਸੋ ਸੰਦੀਪ ਚੌਧਰੀ ਨੂੰ ਦਿਓ ਤੁਸੀਂ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ, ਕਮੈਂਟ ਦਾ ਇੰਤਜ਼ਾਰ ਰਹੇਗਾ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty-nine Punjab. ਕੀ ਨਾਂ ਜੀ ਆਪਣਾ?
Gurbachan Singh, incharge traffic police Rajpura sir.
Gurbachan ji, ਅਸੀਂ ਮੁਕਤ ਸਕੂਲ ਦੇ ਬਾਹਰ ਜਾ ਕੇ ਆਏ ਹਾਂ ਤੇ ਆਪਾਂ ਜਦ ਸੈਮੀਨਾਰ ਲਾਏ ਸੀ ਆਪਾਂ ਇਹੀ ਕਿਹਾ ਸੀ ਵੀ ਬੱਚੇ ਜਿਹੜੇ ਦਾਏਂ ਬਾਏਂ ਜਿਹੜਾ ਹੈ ਵਹੀਕਲ ਖੜੇ ਕਰ ਦਿੰਦੇ ਆ ਚੋਰੀ, ਲੇਕਿਨ ਇਹ ਸਕੂਲ ਦੇ ਵਿੱਚੋਂ ਵਹੀਕਲ ਨਿਕਲ ਰਹੇ ਆ ਤੇ ਸਰੇਆਮ ਸਕੂਲ ਵਾਲੇ ਜਿਹੜੀ ਹੈ ਅਣਗਹਿਲੀ ਕਰ ਰਹੇ ਆ। ਔਰ ਤੁਸੀਂ ਉੱਥੇ ਇੱਕ ਜਾਗਰੂਕ ਪ੍ਰੋਗਰਾਮ ਵੀ ਕੀਤਾ ਸੀ, ਕੀ ਕਾਰਵਾਈ ਹੋ ਸਕਦੀ ਹੈ ਸਕੂਲ ਵਾਲੇ ਤੇ ਤੁਸੀਂ ਕੀ ਕਾਰਵਾਈ ਕਰੋਗੇ ਤੇ ਕਿੰਨੇ ਚਲਾਨ ਹੁਣ ਤੱਕ ਕੱਟ ਚੁੱਕੇ ਹੋ ਸਕੂਲਾਂ ਦੇ?
ਹਾਂਜੀ ਸਰ। ਸਰ, ਸਾਨੂੰ ਪਿਛਲੇ ਦਿਨਾਂ 'ਚ ਜੀ ਸੀਨੀਅਰ ਅਫਸਰ ਵਾਲਾ ਦੇ ਵੱਲੋਂ ਹੁਕਮ ਆਇਆ ਸੀਗਾ ਕਿ ਸਾਰੇ ਜਿਹੜੇ ਸਕੂਲਾਂ ਵਿੱਚ ਜਾ ਕੇ ਅਵੇਅਰਨੈਸ ਕੈਂਪ ਲਗਾਓ, ਜਿਸ 'ਤੇ ਅਸੀਂ ਸਾਰੇ ਸਕੂਲਾਂ ਵਿੱਚ ਗਏ ਅਤੇ ਉੱਥੇ ਅਸੀਂ ਜਾ ਕੇ ਜੀ ਉਹਨਾਂ ਨੂੰ ਆਪਣੇ ਜਿੰਨੇ ਕਿ ਸਕੂਲ ਦੀ ਮੈਨੇਜਮੈਂਟ ਹੈ, ਉਹਨਾਂ ਨੂੰ ਵੀ ਅਸੀਂ ਦੱਸ ਕੇ ਆਏ ਹਾਂ ਕਿ ਵੀ ਜਿਹੜੇ ਕੋਈ ਵੀ ਅੰਡਰਏਜ ਬੱਚਾ ਹੈ ਕਿ ਵੀ ਉਹ ਕੋਈ ਵੀ ਵਹੀਕਲ ਨਾ ਚਲਾਏ। ਜੇਕਰ ਕੋਈ ਚਲਾਇਆ ਚਲਾਉਂਦਾ ਪਾਇਆ ਗਿਆ ਤਾਂ ਅਸੀਂ ਉਹਨਾਂ ਦੇ ਚਲਾਨ, ਸਾਡੇ ਵੱਲੋਂ ਚਲਾਨ ਕੀਤੇ ਜਾਣਗੇ। ਪਰ ਸਾਨੂੰ ਸੀਨੀਅਰ ਅਫਸਰਾਂ ਵਾਲਾਂ ਵੱਲੋਂ ਇਹ ਹੁਕਮ ਸੀਗੇ ਕਿ ਪਹਿਲਾਂ ਤੁਸੀਂ ਇਹਨਾਂ ਨੂੰ ਅਵੇਅਰ ਕਰੋ। ਅਵੇਅਰ ਕਰਨ ਜਦੋਂ ਅਸੀਂ ਗਏ ਹਾਂ ਤਾਂ ਸਾਰੇ ਸਕੂਲਾਂ ਨੂੰ ਅਸੀਂ ਤਕਰੀਬਨ ਕੈ- ਕੈਂਪ ਲਗਾ ਕੇ ਦੱਸਿਆ। ਤੁਸੀਂ ਵੀ ਸਾਡੇ ਨਾਲ ਜਾਂਦੇ ਰਹੋ, ਮੀਡੀਆ ਸਾਰਾ ਜਿਹੜਾ ਰਾਜਪੁਰੇ ਦਾ ਸੀਗਾ ਉਹ ਵੀ ਸਾਡੇ ਨਾਲ ਜਾਂਦਾ ਰਿਹਾ। ਤਾਂ ਅਸੀਂ ਹੁਣ ਜਿਹੜੇ ਬੱਚਿਆਂ ਚੈਕਿੰਗ, ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਕਿ ਜਿਹੜੇ ਮੁਕਤ ਸਕੂਲ ਹੈ ਕਿ ਵੀ ਉਹਦੇ ਬੱਚੇ ਜਿਹੜੇ ਆ ਉਹ ਅੰਡਰ ਡਰਾਈਵਿੰਗ ਕਰ ਰਹੇ ਆ, ਅਤੇ ਮੈਂ ਆਪਣੀ ਟੀਮ ਨੂੰ ਲੈ ਕੇ ਕੱਲ੍ਹ ਨੂੰ ਮੈਂ ਉਹਨਾਂ ਦੇ ਸਕੂਲ ਟਾਈਮ 'ਤੇ ਜਾ ਕੇ ਚੈਕਿੰਗ ਕਰਾਂਗਾ। ਜਿਹੜੇ ਵੀ ਸਾਨੂੰ ਕੋਈ ਵੀ ਬੱਚਾ ਇਸ ਤਰ੍ਹਾਂ ਪਾਇਆ ਗਿਆ, ਅਸੀਂ ਉਹਨਾਂ ਦੇ ਮੌਕੇ 'ਤੇ ਚਲਾਨ ਕਰਾਂਗੇ ਜੀ।
ਗੁਰਬਚਨ ਜੀ, ਇਹ ਮੀਡੀਆ ਦੀ ਡਿਊਟੀ ਹੈ ਤੁਹਾਨੂੰ ਦੱਸਣਾ। ਤੁਹਾਨੂੰ ਨਹੀਂ ਪਤਾ ਕਿ ਬੱਚੇ ਅੰਡਰ ਏਜ ਚਲਾ ਰਹੇ ਹੈ ਜਾਂ ਅ, ਤੁਸੀਂ ਚਲਾਨ ਕਰ ਰਹੇ ਹੈ। ਕਿੰਨੇ ਕਿੰਨੀ ਕੁ ਦੇਰ ਹੋ ਗਈ ਇਸ ਕਾਨੂੰਨ ਨੂੰ ਪਾਸ ਕੀਤੇ, ਕਿੰਨੇ ਕੁ ਹੁਣ ਤੱਕ ਆਪਾਂ ਚਲਾਨ ਕਰ ਚੁੱਕੇ ਹਾਂ ਬੱਚਿਆਂ ਦੇ?
ਸਰ, ਸਾਡੇ ਜਦੋਂ ਵੀ ਅਸੀਂ ਚੈਕਿੰਗ ਕਰਦੇ ਹਾਂ ਉਸ ਟਾਈਮ 'ਤੇ ਜਿਹੜੇ ਬੱਚੇ ਆ ਅੰਦਰ ਰੁਕ ਜਾਂਦੇ ਨੇ ਅਤੇ ਜਦੋਂ ਅਸੀਂ ਆ ਜਾਂਦੇ ਹਾਂ, ਲੇਕਿਨ ਸਾਡੇ ਵੱਲੋਂ ਤਕਰੀਬਨ ਪਿੱਛੇ ਸਮੇਂ ਤੋਂ ਅਸੀਂ ਲਗਾਤਾਰ ਚਲਾਨ ਕਰ ਰਹੇ ਹਾਂ ਇਹਨਾਂ ਦੇ, ਔਰ ਇਹਨਾਂ ਨੂੰ ਵਾਰਨਿੰਗ ਵੀ ਦੇ ਰਹੇ ਹਾਂ, ਔਰ ਇਹਨਾਂ ਦੇ ਪੇਰੈਂਟਸ ਨੂੰ ਵੀ ਕਈਆਂ ਨੂੰ ਅਸੀਂ ਫੋਨ ਕਰਕੇ ਕਹਿ ਦਿੰਦੇ ਹਾਂ। ਕਈ ਵਹੀਕਲ ਸਾਡੇ ਵੱਲੋਂ ਜਿਹੜੇ ਮੇਰੇ ਕੋਲ ਮੇਰੇ ਕੋਲ ਮੇਰੇ ਕੋਲੋਂ ਪਿੱਛੇ ਇਸ ਕੁਝ ਸਮੇਂ 'ਚ ਸੰਤਾਲੀ ਵਹੀਕਲ ਅਸੀਂ ਬਾਉਂਡ ਕੀਤੇ ਨੇ ਜੀ ਸਕੂਲੀ ਬੱਚਿਆਂ ਦੇ, ਜਿਨ੍ਹਾਂ ਦੇ ਵਿੱਚੋਂ ਪੱਚੀ ਸਕੂਲੀ ਬੱਚਿਆਂ ਦੇ ਨੇ ਜੀ।
ਸਕੂਲੀ ਬੱਚਿਆਂ ਦੇ? ਤੇ ਉਹਨਾਂ ਦੇ ਮਾਪੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਅਤੇ ਜਿਹੜੇ ਅਤੇ ਉਹ ਹੁਣ ਉਹ ਜਿਹੜੇ ਮਾਨਯੋਗ ਅਦਾਲਤ ਹੈ, ਜਿਹੜੀ ਮਾਨਯੋਗ ਅਦਾਲਤ ਹੈ ਜੀ ਸਰ, ਉਹ ਉਹਨਾਂ ਨੇ ਇਹ ਜਿਹੜਾ ਹੁਕਮ ਹੈ ਜੀ ਉਹ ਮਾਨ ਅਦਾਲਤ ਦਾ ਹੈ, ਅਤੇ ਅਸੀਂ ਤਾਂ ਜਿਹੜੇ ਉਹ ਚਲਾਨ ਕਰਕੇ ਸਰ ਮਾਨਯੋਗ ਅਦਾਲਤ ਭੇਜਦੇ।
ਹੁਣ ਕੀ ਕਾਰਵਾਈ ਕਰੋਗੇ ਮੁਕਤ ਸਕੂਲ ਦੇ ਪ੍ਰਬੰਧਕਾਂ ਤੇ ਜਿਹੜਾ?
ਹੁਣ ਅਸੀਂ ਜਿਹੜੀ ਹੈ ਜੀ ਉਹਨਾਂ ਦੀ ਜਿਹੜੇ ਵਹੀਕਲ ਆ ਜੀ ਚੈਕਿੰਗ ਕਰਾਂਗੇ ਜੀ। ਉਹ ਜਦੋਂ ਸਾਨੂੰ ਜਿਹੜਾ ਵੀ ਟ੍ਰਿਪਲਿੰਗ 'ਚ ਮਿਲਿਆ ਜਾਂ ਅੰਡਰੇਜ ਬੱਚਾ ਮਿਲਿਆ ਤੇ ਉਹਨਾਂ ਦੇ ਸਾਡੇ ਵੱਲੋਂ ਚਲਾਨ ਕੀਤੇ ਜਾਣਗੇ ਸਰ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।